ਹਾਂਜੀ ਭਾਜੀ ਅੱਜ ਪਹੁੰਚੇ ਸੀਗੇ ਆਪਾਂ ਪਿੰਡ ਮਲਕਪੁਰ ਜ਼ਿਲ੍ਹਾ ਅਮਰਸਰ ਨੇੜੇ ਰੰਦਾਸ ਅੱਜ ਉਹ ਤੁਹਾਨੂੰ ਮਸੀਨ ਦਿਖਾ ਚੁੱਕਾ ਆ ਕਿ 40 ਤੋਂ 45 ਕਿੱਲਾਂ ਦਾ ਟੱਕ ਇੱਧਰ ਆ ਜਿੱਥੇ ਅੱਜ ਵੀ ਛੇਰਤਪੋ ਫੁੱਟ ਤੋਂ ਉੱਪਰ ਦਾ ਪਾਣੀ ਆ ਔਰ ਜਿਹੜੀ ਪਿਛਲੇ ਹਥਾਂ ਜਿਹੜਾ ਉੱਥੇ ਵੀ ਜਿਹੜਾ ਪੂਰਾ ਪਾਣੀ ਆ ਫਸਲ ਝੋਨਾ ਚਾਹਨਾ ਤੇ ਕੀ ਹੋਣਾ ਸੀਗਾ ਜੋਨ ਕਾ ਕਮਾਤ ਸੀਗਾ ਉਹ ਵੀ ਇੱਥੇ ਡੁੱਬ ਚੁੱਕਾ ਔਰ ਪ੍ਰਸ਼ਾਸਨ ਦੀਆਂ ਜੇ ਗੱਲ ਕਰੀਏ ਪ੍ਰਸ਼ਾਸਨ ਤੇ ਬਾਰੇ ਉਹਨਾਂ ਕਿਹਾ ਕਿ ਭਾਜੀ ਉਹਨਾਂ ਨੇ ਰਾਬਤਾ ਕੀਤਾ ਆ ਤੇ ਉਹ ਆਂਦੇ ਜੀ ਪਹਿਲਾਂ ਪੱਕੀਆਂ ਦੀਆਂ ਕਰਾਂਗੇ ਜੇ ਸਰਪੰਚ ਸਾਹਿਬ ਖਲੋਤੇ ਆ ਕਹਿੰਦੇ ਵੀ ਅਸੀਂ ਪੱਕੀਆਂ ਦੀ ਕਰਾਈ ਆ ਤੇ ਪੱਕੀ ਦੇ ਕਰਾ ਕੇ ਵੀ ਜੋ ਸਾਡਾ ਬਣਦਾ ਸੀਗਾ ਸਾਨੂੰ 6 ਕਿਲਿਆਂ ਤੋਂ ਕਿੰਨੇ ਕਹਦੇ ਕਿੰਨੇ ਦਾ ਅੱਧਾ ਕਿੱਲਾ 6 ਕਿਲਿਆਂ ਦੇ ਵਿੱਚ 6 ਕਿੱਲੇ ਉੱਡ ਕੇ ਸਿਰਫ ਮੁਆਵਜ਼ਾ ਜਿਹੜਾ ਇਹਨਾਂ ਨੂੰ ਮਿਲਿਆ ਆ ਉਹ ਅੱਧੇ ਕਿੱਲੇ ਦਾ ਔਰ ਉਹ ਵੀ ਅਜੇ ਤੱਕ ਕੋਈ ਨਹੀਂ ਮਿਲਿਆ ਮਿਲਿਆ ਨਹੀਂ ਅਜੇ ਤੇ ਮੇਨ ਗੱਲ ਮੈਂ ਇੱਥੇ ਇੱਕ ਕਹਿਣੀ ਚਾਹੂੰਗਾ ਸਾਡੇ ਸਾਰੇ ਭੈਣ ਭਰਾਵਾਂ ਨੂੰ ਬੜਾ ਪੰਜਾਬ ਵਸਦਾ ਆ ਮਾਝਾ ਮਾਲਵਾ ਤੋਂ ਬਾਬਾ ਜਿੱਥੋਂ ਵੀ ਮੇਰਾ ਵੀਰ ਕੋ ਭਰਾ ਸੁਣਦਾ ਹੋਵੇ ਆ ਸਾਡੀ ਇੱਕ ਭੈਣ ਆ ਇਸੇ ਪਿੰਡ ਦੀ ਤੇ ਇਹਦੀ ਢਾਈ ਕਿੱਲੇ ਦਾ ਰਕਬਾ ਟੁੱਟਲੇ ਦੇ ਕੋਲ ਛੱਟਾਈ ਕਿੱਲੇ ਚੋਂ ਸਿਰਫ ਇੱਕ ਕਿੱਲਾ ਪੈਲੀਏ ਵੋਂ ਦਈ ਆ ਤੇ ਡੇਢ ਕਿੱਲੇ ਜਿਹੜਾ ਗਹਿਣੇ ਆ ਤੇ ਛੋਟਾ ਜਿਹਾ ਇਹਦਾ ਬੱਚਾ ਆ ਫੋਨ ਨੰਬਰ ਅਹੀਂ ਇਹਦਾ ਬਲਾਤਾ ਆ ਜੇ ਕਿਸੇ ਵੀ ਵੀਰ ਭਰਾ ਨੇ ਇਹ ਸੰਸਥਾ ਨੇ ਇਹਦੀ ਮਤ ਕਰਨੀ ਹੋਵੇ ਤਾਂ ਵੀ ਜੇ ਇਹਨਾਂ ਦਾ ਫੋਨ ਨੰਬਰ ਮੈਂ ਵੀਡੀਓ 'ਚ ਚਲਾਤਾ ਆ ਤਕਰੀਬਨ ਤਕਰੀਬਨ ਜਿਥੇ 50 ਕਿੱਲੇ ਦਾ ਰਕਬਾ ਆ ਜਿਹੜਾ ਅੱਜ ਵੀ ਪਾਣੀ ਨਹੀਂ ਸੁੱਕਾ ਪੰਜ ਤੋਂ 6 ਫੁੱਟ ਪਾਣੀ ਹੈ ਜੋ ਮੈਂ ਹੁਣੇ ਆਪਣਾ ਡੰਡਾ ਮਾਰ ਕੇ ਚੈੱਕ ਕੀਤਾ ਕਿ ਵਾਕਈ ਤਕਰੀਬਨ ਪੰਜ ਤੋਂ 6 ਫੁੱਟ ਪਾਣੀ ਇੱਥੇ ਹੈਗਾ ਇਹ ਪਰਿਵਾਰ ਸਾਡੇ ਕੋਲ ਇਕੱਠੇ ਹੋਏ ਨੇ ਕਿ ਕੋਈ ਫੌਜੀ ਕਰ ਦੇਸ਼ ਦੀ ਸੇਵਾ ਕਰਕੇ ਮੁੜਿਆ ਆ ਆ ਸਾਡੀ ਭੈਣ ਜਿਹੜੀ ਸੀ ਦੇਖਾਂਦੇ ਇਹਦੇ ਇਹਦਾ ਘਰ ਵਾਲਾ ਇਹਦਾ ਸਾਈਂ ਇਹਦੇ ਸਿਰ ਤੇ ਨਹੀਂ ਆ ਤੇ ਮੇਰੇ ਖਿਆਲ ਡੇਢ ਕੇ ਦੋ ਕੇ ਲੈ ਇਹਦੀ ਵਿੱਚ ਨਹੀਂ ਦੀ ਪੈਲੀ ਹੋਣੀ ਆ ਬਾਕੀ ਨਿਕੋ ਗੱਲਬਾਤ ਕਰਦੇ ਆ ਕਿ ਅਜੇ ਤੱਕ ਕੋਈ ਨਾ ਕੋ ਪ੍ਰਸ਼ਾਸਨ ਪਹੁੰਚਿਆ ਜਾਂ ਇਹਨਾਂ মিডিਆ ਨੂੰ ਸੱਦਿਆ ਜਾਂ ਹੋਰ ਕਿਸੇ ਕਾਰਨ ਸੱਦਿਆ ਗੱਲਬਾਤ ਕਰਦੇ ਆ ਭਜੀ ਕੀ ਨਾਂ ਆਪਣਾ ਬਲਵਿੰਦਰ ਸਿੰਘ ਜੀ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਜੀ ਹਾਲਾਤ ਦੇਖਨਦੇ ਆਂ ਦੇਖ ਚੁੱਕੇ ਆਂ ਅਜੇ ਵੀ 5 ਤੋਂ 6 ਫੁੱਟ ਪਾਣੀ ਆ ਤੁਹਾਡੇ ਕੋਲ ਕੋ ਪ੍ਰਸ਼ਾਸਨ ਆਇਆ ਨਹੀਂ ਜੀ ਕੋਈ ਨਹੀਂ ਆਇਆ ਜੀ ਪ੍ਰਸ਼ਾਸਨ ਨਹੀਂ ਪਹੁੰਚਿਆ ਕੋਈ ਨਹੀਂ ਆਇਆ ਪੂਰੀ ਜਿੰਦੇ ਹੋ ਕੇ ਮਰ ਗਏ ਹੋ ਨਹੀਂ ਨਹੀਂ ਕਿਸੇ ਨੇ ਇਹਨੂੰ ਪੁੱਛਿਆ ਨਹੀਂ ਕਿਸੇ ਨੇ ਵੀ ਤੇ ਤੁਸੀਂ ਕਹਿੰਨਾ ਪਹੁੰਚ ਕੀਤੀ ਹੀ ਪਟਵਾਰੀ ਕੋ ਤਸੀਲਦਾਰ ਕੋ ਪਟਵਾਰੀ ਕੋ ਗਏ ਹੋ ਅੱਛਾ ਉਹ ਬੰਦੇ ਵੀ ਇਹਦੇ ਕੱਟੀਆਂ ਜ਼ਮੀਨਾਂ ਦਾ ਮਾਪਦਾਂ ਪਵੇਗਾ ਫਿਰ ਤੁਹਾਡਾ ਵੇਖਾਂਗੇ ਪੱਕੀਆਂ ਦਾ ਪਹਿਗਾ ਪਹਿਲਾਂ ਫਿਰ ਕੱਚੀਆਂ ਵਾਲੇ ਬਨੇ ਬਾਅਦ ਚਾਹਾਂਗੇ ਕਿ ਤੁਹਾਡਾ ਪੈਣਾ ਜਾਂ ਨਹੀਂ ਪੈਣਾ ਤੁਹਾਡੀ ਕੱਚੀ ਪਿਆਲੀ ਆ ਇਹ ਇਹ ਫੌਜੀ ਲਾਟ ਮੈਂ ਜ਼ਮੀਨ ਆ ਸਾਰੀ ਜੀ ਜਿਹੜੀ ਜਿਹੜੀ ਆ ਜ਼ਮੀਨ ਤੇ ਅੱਪ ਖੜੇ ਆ ਪਾਣੀ ਖੜਾ ਸਭ ਜੀ ਲਾਟ ਮੈਂ ਜ਼ਮੀਨ ਆ ਇਹ ਫੌਜੀ ਲਾਟ ਮੈਂ ਆ ਜੀ ਇਹ ਤਕਰੀਬਨ 40-50 ਸਾਲ ਤੋਂ ਉੱtre ਵਗਣ ਡੀਆਂ ਨੇ ਜ਼ਮੀਨਾਂ ਜਿਹਨਾਂ ਜਿਹਨਾਂ ਦੇ ਕਬਜ਼ੇ ਨੇ ਤੁਹਾਡਾ ਇੱਥੇ ਰਕਬਾ ਕਿੰਨਾ ਹੈ ਇਹ ਦੇਖੋ ਜੀ ਮੇਰੇ ਕੋਲ 10 ਕਿੱਲੇ ਜ਼ਮੀਨ ਠੇਕੇ ਤੇ ਇੱਥੇ ਅੱਛਾ ਜੀ ਹਾਂ ਜੀ ਠੀਕ ਹੈ ਮੈਂ ਠੇਕਾ ਵੀ ਗਿਆ ਫਸਲ ਵੀ ਗਈ ਵੀ ਗਿਆ ਵੇਖੋ ਜੀ ਇਹ ਇਹ ਜ਼ਮੀਨ 'ਚ ਗੰਨਾ ਸੀ 12 12 ਫੁੱਟ ਗੰਨਾ ਸੀ ਜਿਹੜਾ ਹੁਣ ਇੱਕ ਮਲ ਇੱਕ ਮਿੰਨ ਦੇ ਹੰਡਿਆ ਦੇ ਵਿੱਚ ਵੀ ਇੱਕ ਵੀ ਗੰਨੇ ਦਾ ਕਿਤੇ ਮਤਲਬ ਨਾਲ ਸ਼ਾਲਮੀ ਕਿਤੇ ਹੋਏ ਠੀਕ ਆ ਹਾਂਜੀ ਤੇ ਕੋਈ ਜਥੇਬੰਦੀ ਪਹੁੰਚੀ ਹੋਏ ਨਹੀਂ ਜੀ ਕੋਈ ਨਹੀਂ ਪਹੁੰਚਿਆ ਸਰਪਾਤ ਡੋਡੋ ਤੋੜੇ ਸਾਨੂੰ ਬੀਜੂਰ ਮਿਲਿਆ ਜਿੱਥੇ ਬੰਦੀ ਨੂੰ ਹੋਰ ਕੋਈ ਪ੍ਰਸ਼ਾਸਨ ਨਹੀਂ ਆਇਆ ਕਿਸੇ ਨੇ ਸਾਨੂੰ ਖਾਦਾ ਤੋੜਾ ਜਾਂ ਕੋਈ ਕਹਦੇ ਵੀ ਆਣ ਕੇ ਅਸੀਂ ਤੁਹਾਨੂੰ ਦਿੱਤਾ ਵੀ ਤੁਸੀਂ ਝੂਠ ਮਾਰਦੇ ਜੀ ਅਸੀਂ ਪਟਵਾਰੀ ਸਾਹਿਬ ਦਾ ਕੀ ਕਹਿਣਾ ਹੈ ਪਟਵਾਰੀ ਸਾਹਿਬ ਤੇ ਇਹੋ ਆਂਦੇ ਆ ਵੀ ਅਜੇ ਤੁਹਾਡੀ ਅਜੇ ਵਾਰੀ ਨਹੀਂ ਅਜੇ ਜਟੀਆਂ ਪੱਕੀਆਂ ਜ਼ਮੀਨਾਂ ਨੇ ਉਹਨਾਂ ਦਾ ਜੇ ਮੁਆਵਜ਼ਾ ਬਣਿਆ ਜੇ ਕੱਚੀ ਬਾਰੇ ਤਾਂ ਅਸੀਂ ਅਸੀਂ ਸਾਨੂੰ ਨਾਲ ਪੁੱਛੋ ਜੇ ਸਾਡੇ ਇਹਦੇ ਬਾਰੇ ਨਾਲ ਗੱਲ ਕਰੀ ਠੀਕ ਹੈ ਸਰਕਾਰ ਵੱਲੋਂ ਚਿੱਠੀ ਆਏਗੀ ਤੇ ਫਿਰ ਕਰਾਂਗੇ ਕੋਈ ਗੱਲ ਹਾਂਜੀ ਸਰਕਾਰ ਵੱਲੋਂ ਚਿੱਠੀ ਆਏਗੀ ਤੇ अच्छा सरकार ਵੱਲੋਂ ਚਿੱਠੀ ਆਊਗੀ ਕੋਈ ਹਦਾਇਤਾਂ ਆਉਣਗੀਆਂ ਹਦਾਇਤਾਂ ਆਉਣਗੀਆਂ ਤੇ ਫੇਰ ਕੱਚਿਆਂ ਦਾ ਮੁਆਵਜ਼ਾ ਮਿਲੇਗਾ اچھا ਉਹਨਾਂ ਚਿਰ ਨਹੀਂ ਹੁਣ ਤੱਕ ਕੁਝ ਨਹੀਂ ਮਿਲਿਆ ਨਾ ਅੱਛਾ ਕੋਈ ਆਸ ਹੀ ਨਹੀਂ ਮਿਲਦੀ ਤੇ ਜੀ ਤੇ ਆ ਜਿੰਨਾ ਰਕਬਾ ਆ ਫਿਰ ਇੰਦੀ ਸਾਰੀਆਂ ਫੌਜੀ ਲਾਡਮੈਂਟ ਹੈਗੇ ਭਾਜੀ ਹੋਰ ਕੋਈ ਦੇਖੋ ਜੀ ਜਿੰਨੀ ਬੱਟਰ ਦੀ ਬੈਲਟ ਹੈ ਨਾ ਹਾਂਜੀ ਇਹ ਤਕਰੀਬਨ 80% ਰਕਬਾ ਇੱਥੇ ਫੌਜੀ ਲਾਡਮੈਂਟ ਹੀ ਆ ਇਸ ਥਾਂ ਦੇ ਵਿੱਚ ਮੈਨੂੰ ਦੱਸੋ ਜਿਹੜਾ ਰਕਬਾ 40 50 ਕਿਲੇ ਰਕਬਾ ਇਹਦੇ ਵਿੱਚ ਸਾਰਾ ਫੌਜੀ ਅਲਾਟਮੈਂਟ ਹੈ ਕੋਈ ਪੱਕੀ ਪੈਲੀ ਵੀ ਹੈ ਸਾਰੀ ਫੌਜੀ ਅਲਾਟਮੈਂਟ ਪਿੰਡ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਪਰਮਜੀਤ ਪਰਮਜੀਤ ਕੌਰ ਹਾਂਜੀ ਅੱਡੀ ਪਿੰਡ ਤੁਹਾਡਾ ਕਿਹੜਾ ਪਿੰਡ ਆ ਮੇਰਾ ਵੀ ਉਹ ਪਿੰਡ ਮਲਕਪੁਰਾ ਮਲਕਪੁਰਾ ਹਾਂਜੀ ਤੇ ਤੁਹਾਡੇ ਕੋਲ ਕਿੰਨਾ ਰਕਬਾ ਹੈ ਕਿੰਨਾ ਸਾਰਾ ਕੋਈ ਇੱਥੇ 2.5 ਕਿਲੇ ਪੈਲੀ ਆ ਆਬੋਂ ਨੇ ਨਹੀਂ ਨਹੀਂ ਮੇਰੀ ਡੇਢ ਕਿਲਾ ਮਤਲਬ ਗਹਿਣੇ ਤੇ ਹੀ ਤੇ ਕਿਲਾ ਜਿਹੜਾ ਮੈਂ ਮਤਲਬ ਕਮਾਲ ਬਜਾਇਆ ਹੀ ਹਿਸੇ ਤੇ ਅੱਛਾ ਮਲ ਡੇਢ ਕਿਲਾ ਗਹਿਣੇ ਮਤਲਬ ਗਹਿਣੇ ਆ ਮਤਲਬ ਤਾਂ ਤੁਸੀਂ ਲਿਆ ਆ ਦਿੱਤਾ ਆ ਦਿੱਤਾ ਆ ਤਾਂ ਫਿਰ ਤਾਂ ਤੁਹਾਡੇ ਕੋ ਡੇਢ ਕਿਲਾ ਥੋੜੀ ਵੋਣ ਦੇ ਤੁਸੀਂ ਕਿੱਲੇ ਵੇਹਲੀ ਵੋਣ ਦੇਓ ਹਾਂਜੀ ਹਾਂਜੀ ਡੇਢ ਤਾਂ ਤੁਹਾਡੇ ਗਹਿਣੇ ਚਲ ਗਿਆ ਹਾਂਜੀ ਇੱਕ ਕਿਲਾ ਰਕਵਾ ਹਾਂਜੀ ਅੱਛਾ ਤੇ ਤੁਸੀਂ ਕੀ ਵੀ ਜੇ ਤੁਹਾਡਾ ਕਮਾਲ ਸੀ ਕਿ ਝੋਨਾ ਸੀ ਕਮਾਲ ਸੀ ਸਾਡਾ ਉਹ ਵੀ ਗਿਆ ਹਾਂਜੀ ਹਿਸੇ ਤੇ ਲਵਾਇਆ ਹੈ ਕਿਸੇ ਕੋ ਅੱਛਾ ਜੀ ਹਾਂ ਜੀ ਠੀਕ ਹੈ ਆਦਮੀ ਨਹੀਂ ਮੇਰਾ ਸਿਰ ਤੇ ਮੇਰਾ ਬੇਟਾ ਵਾ ਛੋੜਾ ਗਿਆ ਅੱਛਾ ਜੀ ਸਾਲ ਦਾ ਬੇਟਾ ਜੀ ਤੇ ਕੋਈ ਸਾਡੇ ਕੋ ਨਹੀਂ ਪਹੁੰਚਿਆ ਕੋਈ ਸੰਸਥਾ ਵਾਲਾ ਨਹੀਂ ਪਹੁੰਚਿਆ ਕੋਈ ਜੁਨੀਅਰ ਵਾਲਾ ਨਹੀਂ ਪਹੁੰਚਿਆ ਠੀਕ ਦੋ ਤੋੜੇ ਸਾਨੂੰ ਕਣਕ ਦੇ ਮਿਲੇ ਪਿੰਡੋਂ ਮਲਕ ਕਰੋ ਵੀ ਅੱਛਾ ਹਾਂ ਜੀ ਕੋਈ ਮਤਲਬ ਕੋਈ ਹੈਲਪ ਵਾਲਾ ਪਹੁੰਚਿਆ ਹੀ ਨਹੀਂ ਮਤਲਬ ਠੀਕ ਹੈ ਜੀ ਹਾਂ ਜੀ ਠੀਕ ਭਾਈ ਸਭ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਕੇਵਲ ਸਿੰਘ ਜੀ ਕੇਵਲ ਸਿੰਘ ਜੀ ਤੁਸੀਂ ਪਹੁੰਚਿਓ ਤੁਹਾਡਾ ਕਿੰਨਾ ਰਕਬਾ ਸਾਡਾ 6 ਕਲੇ ਰਕਬਾ ਜੀ ਇਧਰ ਕੋਈ ਇਧਰ ਇਹੋ ਜਿਹੜਾ ਪਿੱਛੇ ਡੁੱਬਿਆ ਹਾਂਜੀ ਹਾਂਜੀ ਡੁੱਬਿਆ ਜਿਹੜਾ ਤੇ ਤੁਹਾਡਾ ਕੀ ਹਿਸਕ ਮਾਦਿਕ ਝੋਨਾ ਨਹੀਂ ਝੋਨਾ ਹੈ ਸਾਡਾ ਛੱਡਾ ਝੋਨਾ ਸੀਗਾ ਹਾਂਜੀ ਹਾਂਜੀ ਤਰਕਬਾ तकरीबन ਤੁਹਾਡਾ 6 ਕੋਈ ਇਧਰ ਆ ਦੇ ਕੋਈ ਇਧਰ ਆ 6 ਕਲੇ ਥਾ ਸਾਡਾ ਸਾਥ 6 ਕਲੇ 6 ਗਿਆ ਹਾਂਜੀ ਸਾਰਾ ਹੀ ਗਿਆ ਜੀ ਝੋਨਾ ਵੀ ਮਰ ਗਿਆ ਤੇ ਕਣਕ ਦੀ ਵੀ ਨਹੀਂ ਕੋਈ ਆਸ ਕਣਕ ਵੀ ਨਹੀਂ ਵੀ ਕਣਕ ਤੇ ਹੁਣ 5 ਫੁੱਟ ਪਾਣੀ ਦੇ ਹੰਡੇ ਆ ਹਾਂਜੀ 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 ਤੇ ਤੁਹਾਡੀ ਕਿਸੇ ਨੇ ਬਾਹ ਫੜੀ ਨਹੀਂ ਜੀ ਕਿਸੇ ਨੇ ਫੜੀ ਸਾਡੇ ਦਾ ਠੀਕ ਹੈ ਜੀ ਹੰਦੇ ਪਿਆਲੀ ਕੱਚੀ ਆ ਤੇ ਇਹਤੇ ਤੁਹਾਨੂੰ ਨਹੀਂ ਦੇਣਾ ਮਾਲ ਦਾ ਅੱਛਾ ਜੀ ਹਾਂ ਜੀ ਹਾਂ ਜੀ ਤੇ ਪ੍ਰੋਵਰੀ ਸਾਹਿਬ ਨੇ ਕਿਹਾ ਹਾਂ ਜੀ ਠੀਕ ਹੈ ਜੀ ਜੀ ਤੇ ਤੁਹਾਨੂੰ 6 ਕਿਲੇ ਤੁਹਾਡਾ ਵੀ ਫੌਜੀ ਅਲਾਟਮੈਂਟ ਆ ਕਿ ਪੱਕੀ ਪਿਆਲੀ ਆ ਨਹੀਂ ਪੱਕੀ ਆ ਜੀ ਮਾਲਕੀ ਪੱਕੀ ਪਿਆਲੀ ਆ ਜੀ ਤੇ ਤੁਹਾਨੂੰ ਮਲ ਮਾਵਜਾ ਮਿਲਿਆ ਨਹੀਂ ਜੀ ਕੋਈ ਮਾਵਜਾ ਨਾ ਨਾ ਹੁਣੇ ਤੁਸੀਂ ਕਹਿ ਰਹੇ ਹੋ ਨਾ ਕਿ ਮੈਨੂੰ ਘਟ ਮਿਲਿਆ ਘਟ ਨਹੀਂ ਜੀ ਇੱਕ ਇੱਕ ਵਿਗੇ ਦਾ ਹੰਦੇ ਆ ਬਣਿਆ ਆ ਬਾਕੀ ਕੋਈ ਨਹੀਂ ਬਣਿਆ ਉਹ ਵੀ ਨਹੀਂ ਮਿਲਿਆ 6 ਗਿੱਲਿਆਂ ਦੇ ਵਿੱਚੋਂ 1 ਵਿਗਾਹ ਦਾ 1 ਅੱਧੇ ਕਿੱਲੇ ਦਾ ਅੱਧੇ ਕਿੱਲੇ ਦਾ ਅੱਧੇ ਕਿੱਲੇ ਦਾ ਠੀਕ ਹੈ ਹਾਂਜੀ ਤੇ ਉਹ ਉਹ ਮਿਲਿਆ ਵੀ ਨਹੀਂ ਇਹਦੇ ਨਹੀਂ ਜੀ ਪੈਲੀ ਪੱਕੀ ਆ ਪੱਕੀ ਆ ਜੀ ਤੇ ਮਤਲਬ ਤੁਹਾਡਾ 100% ਚ ਨਹੀਂ ਆਇਆ ਨਹੀਂ ਜੀ ਆਇਆ ਨਹੀਂ ਆਇਆ ਸਾਡਾ ਲਿਖਿਆ ਹੀ ਨਹੀਂ ਨਾ 50 ਜਿੰਨਾ 100 ਚ 1 ਵਿਗਾਹ ਲਿਖਿਆ ਤੇ ਤੂੰ ਮਤਲਬ ਤੂੰ ਹੀ ਘਰਾ ਪਹੁੰਚ ਕਰਨੀ ਹੀ ਪਟੋਲੀ ਸਾਹਿਬ ਕੋਲ ਕੀਤਾ ਜੀ ਇੱਕ ਅਸੀਂ ਤੇ ਕੋਈ ਥਾਂ ਨਹੀਂ ਛੱਡਿਆ ਐਸਡੀਐਮ ਤੱਕ ਮંત્રી ਤੱਕ ਸਾਰਿਆਂ ਨੂੰ ਆਏ ਆ ਇਹੋ ਕਰੀ ਜਾਂਦੇ ਆ ਨਹੀਂ ਬਣਨਾ ਜੇ ਆ ਨਹੀਂ ਹੋਣਾ ਉਹ ਨਹੀਂ ਹੋਣਾ ਐਪਲੀਕੇਸ਼ਨਾਂ ਦੇ ਆਏ ਆ ਸਾਡੇ ਕੋਲ ਵੀ ਫੋਟੋਕਾਪੀਆਂ ਪਈਆਂ ਨੇ ਠੀਕ ਹੁਣ ਪੜੀ ਤੁਹਾਡੇ ਕਿਨਾਰੇ ਮੇਰਾ ਨਾਮਦੀਪ ਸਿੰਘ ਜੀ ਅਚਾ ਮਨਦੀਪ ਸਿੰਘ ਜੀ ਤੁਹਾਡਾ ਕਿੰਨਾ ਰਕਬਾ ਸਾਡੇ ਕੋਲ 12 ਕਿੱਲੇ ਤਾਂ ਆ ਦੋ ਘਰੇ ਸੱਤ ਦੋ ਘਰ 6-6 ਕਿੱਲੇ ਹੋ ਗਏ ਹਾਂਜੀ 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 ਤੇ ਤੁਹਾਡਾ ਕੱਚੀ ਪੇਲੀ ਆ ਫੌਜੀ ਅਲੋਟਮੈਂਟ ਹੈ ਕੇ ਪੱਕੀ ਆ ਮੇਰੇ ਕੋਲ 10 ਕਿੱਲੇ ਜਿਹੜਾ ਉਹ ਫੌਜੀ ਅਲੋਟਮੈਂਟ ਹੈ ਤੇ 2.5 ਕਿਲੇ ਸਾਡੇ ਕੋ ਪੱਕਾ ਥਾ ਵਾ 1.5 ਕਿਲੇ ਥਾ ਆਪਣਾ ਠੀਕ ਹੈ ਹਾਂਜੀ ਹਾਂਜੀ ਤੇ ਤੁਹਾਨੂੰ ਜਿਹੜੀ ਪੱਕੀ ਪੈਲੀ ਬਣਦੀ ਹੈ ਤੁਹਾਡੀ ਉਹ ਤੇ ਤੁਹਾਨੂੰ ਕਿੰਨਾ ਮੁਆਵਜ਼ਾ ਮਿਲਿਆ ਉਹਦੇ ਜੋ ਸਾਨੂੰ ਵਜੇ ਕੁਝ ਨਹੀਂ ਜਿ ਮਿਲਿਆ ਨਹੀਂ ਲਿਖਿਆ ਤਾਂ ਹੋਊਗਾ ਕੁਝ ਕਿੰਨੇ ਪਰਸੈਂਟ ਲੈ ਗਏ ਸਾਰਿਆਂ ਦੇ ਲੈ ਗਏ ਤੇ ਕਿੰਨੇ ਤੁਹਾਡਾ ਕਿੰਨੇ ਪਰਸੈਂਟ ਲਿਖਿਆ ਨੁਕਸਾਨ 20 ਪਰਸੈਂਟ 100% ਦਿੱਤਾ ਕੁਝ ਵੀ ਨਹੀਂ ਅਜੇ 100% ਲਿਖਿਆ ਹਾਂ 100% ਲਿਖਿਆ ਇਹਨਾਂ ਦਾ ਵੀ 100% ਲਿਖਿਆ ਐ ਕੱਚੀ ਕਾਪੀ ਦੇ 100% ਲਿਖ ਕੇ ਲੈ ਗਿਆ ਮੁੜ ਕੇ ਕੁਝ ਵੀ ਨਹੀਂ ਲਿਖਾ ਕੇ ਸਾਡੇ ਕੋ ਘਰੇ ਆਏ ਜੀ ਬਣੀਆ ਹੀ ਨਹੀਂ ਘਰੇ ਲਿਖਵਾ ਕੇ ਲੈ ਕੇ ਤਾਂ ਬਾਪੂ ਜੀ ਹਾਂ ਜੀ ਤੁਹਾਡਾ ਕਿੰਨਾ ਰਕਬਾ ਹੈ ਇੱਥੇ 4 ਕਿੱਲੇ ਥਾਂ ਜੀ ਆ ਜਿਹੜਾ ਪਿੱਛੇ ਘਲੋਤੇ ਆ ਤੁਹਾਡਾ 40 45 ਕਿੱਲੇ ਤੱਕ ਬਣਦਾ ਪਾਣੀ ਦੀਦਾ ਜਿਹੜਾ ਹਾਂ ਜੀ ਉਹ ਜਿਹੜਾ 40 45 ਕਿੱਲੇ ਡਾਕਾ ਜਿਹੜਾ ਹਾਂ ਜੀ ਇਹਦੇ ਵਿੱਚ 4 ਕਿੱਲੇ ਥਾਂ ਮੇਰਾ ਤੇ ਤੁਹਾਡਾ ਪੱਕਾ ਕਿ ਫੌਜੀ ਅਲਾਟਮੈਂਟ ਫੌਜੀ ਅਲਾਟਮੈਂਟ ਫੌਜੀ ਅਲਾਟਮੈਂਟ ਹਾਂ ਜੀ ਤੇ ਫਿਰ ਤੇਰੇ ਕੋ ਆਇਆ ਹੀ ਨਹੀਂ ਹੋਣਾ ਕੋਈ ਕੋਈ ਗੱਲ ਬਾਤ ਹੀ ਨਹੀਂ ਜੀ ਅਜੇ ਅੱਛਾ ਜੀ ਤੇ ਤੁਸੀਂ ਜਾ ਕੇ ਸੰਪਰਕ ਕੀਤਾ ਕਿਸ ਬਰਕਤ ਪਟਵਾਰੀ ਤੱਕ ਹੀ ਗਰੀਦਾ ਉਹ ਆਉਂਦੇ ਵੀ ਤੁਹਾਡਾ ਅਜੇ ਤੱਕ ਚਿੱਠੀ ਨਹੀਂ ਆਈ ਜਿਹੜੀ ਸਾਮ ਲਟਾਂ ਦੀ ਜਾਇਆਂ ਫੌਜੀ ਲਾਟ ਮੈਂ ਤਾਂ ਐਂਡ ਤੇ ਸਰਪੰਚ ਸਾਹਿਬ ਤੁਸੀਂ ਮੋਦਵਰ ਜੇ ਪਿੰਡ ਦੇ ਜੀ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਜੀ ਚਾਹੁੰਦੇ ਆ ਜੀ ਇਹ ਪਾਣੀ ਵੇਖ ਲਓ ਕਿੰਨਾ ਆ ਹਾਂਜੀ ਆ ਸਾਰੇ ਇਸ ਤਰ੍ਹਾਂ ਖਲੋਤੇ ਜ਼ਿਮੀਦਾਰ ਭਰਾ ਇਹ ਬੇਟੀ ਆ ਇਹਨਾਂ ਦੀ ਪਹਿਲੀ ਆ ਢਾਈ ਕਿੱਲੇ ਉਹ ਵੀ ਢੂੜ ਕਿੱਲਾ ਗਹਿਣੇ ਆ ਤੇ ਕਿੱਲਾ ਇਹ ਕਹਦੇ ਜੇ 6 6 7 7 ਫੁੱਟ ਪਾਣੀ ਆ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਸਾਡੀ ਤੇ ਉਹ ਹੀ ਬੇਨਤੀ ਆ ਤੇ ਬਾਕੀ ਜੇ ਵੀ ਸਾਰਿਆਂ ਨੂੰ ਜੋਬ ਬਣਦਾ ਆ ਖਰਾਬਾ ਉਹ ਤੇ ਮਿਲਣਾ ਚਾਹੀਦਾ ਹੈ ਨਾ ਜੀ ਹਾਂਜੀ ਠੀਕ ਹੈ ਜੀ ਇਹ ਮਦਦ ਕਰਨੀ ਚਾਹੀਦੀ ਆ ਜਿੱਦਾਂ ਵੀ ਹੋਵੇ ਉਦਾਂ ਹੀ ਪੰਜ ਜੀ ਤੁਸੀਂ ਬੋਲੋ ਜੀ ਹਾਂਜੀ 81980 6881980 68703 68703 ਹਾਂਜੀ ਹੁਣ ਇਹਨਾਂ ਦਾ ਇੱਕਰੀ ਦੱਸ ਦੋ ਕਿ ਜਨਤਾ ਨੂੰ ਕਿੰਨੀ ਪੈਲੀਆਂ ਦੀ ਹੁਣ ਸਰਪੰਚ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਜੀ 2.5 ਕਿੱਲੇ ਥਾਜੋ ਤੇ 1.5 ਕਿੱਲਾ ਇਹਨਾਂ ਦਾ ਗਹਿਣੇ ਆ ਅੱਛਾ ਇੱਕ ਥਾਦੋ ਸਰ ਤੇ ਸਾਈ ਹੈ ਨਹੀਂ ਸਾਈ ਹੈ ਨਹੀਂ ਜੋ ਬੱਚਾ ਛੋਟਾ ਜੋ ਬੱਚਾ ਛੋਟਾ ਆ ਅੱਛਾ ਅਕਾਊਂਟ ਨੰਬਰ ਤੇ ਪਲੱਸ ਆਈ ਐਫਸੀ ਕੋਡ ਉਹ ਬੋਲਿਓ ਠੀਕ ਜੋ ਇਹਨਾਂ ਦਾ ਨਾਮ ਜੋ ਪਰਮਜੀਤ ਕੌਰ ਤੇ ਅਕਾਊਂਟ ਨੰਬਰ ਹੈਗਾ ਜੋ 50 1 00 50 84